ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikramsinghmajithia ਨੂੰ ਕੀ ਕਲੀਨ ਚਿੱਟ ਮਿਲੇਗੀ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡਾ ਯੂ ਟਰਨ ਲੈਣਗੇ? ਕੀ ਸਾਰਾ ਮਾਮਲਾ ਫੁੱਸ ਹੋ ਜਾਵੇਗਾ? ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਕਰ ਰਹੇ ਨੇ ਕਿ ਇੱਕ ਰੁਪਏ ਦੀ ਵੀ ਹੇਰ ਫੇਰ ਹੋਵੇ, ਉਸ ਦਾ ਮੈਂ ਜ਼ਿੰਮੇਵਾਰ ਹੋਵਾਂਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮਜੀਠੀਆ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ। ਇਹ ਬਿਆਨ ਹੈ ਸੁਖਬੀਰ ਸਿੰਘ ਬਾਦਲ ਦਾ। ਲੇਕਿਨ ਜਿਸ ਤਰ੍ਹਾਂ ਹਰੇਕ ਗਵਾਹ ਨੂੰ ਮੰਗਵਾਇਆ ਜਾ ਰਿਹਾ ਹੈ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਯਾਨੀ ਕਿ ਜਦੋਂ ਐਜ਼ ਏ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ ਅਤੇ ਗ੍ਰਹਿ ਮੰਤਰਾਲਾ ਵੀ ਇਹਨਾਂ ਦੇ ਕੋਲ ਸੀ, ਉਹ ਜਿੰਨੇ ਵੀ ਰਹੇ ਨੇ ਲੋਕ ਮਜੀਠੀਆ ਦੇ ਨਾਲ, ਉਹਨਾਂ ਸਾਰਿਆਂ ਦੀਆਂ ਗਵਾਹੀਆਂ ਲਗਾਤਾਰ ਮਜੀਠੀਆ ਦੀਆਂ ਜਿਹੜੀਆਂ ਨੇ ਉਹ ਮੁਸੀਬਤਾਂ ਵਧਾ ਰਹੀਆਂ ਨੇ। ਚਾਹੇ ਉਹ ਗਵਾਹੀ ਹੋਵੇ ਬੋਨੀ ਅਜਨਾਲਾ ਦੀ, ਗਵਾਹੀ ਹੋਵੇ ਤਲਬੀਰ ਗਿੱਲ ਦੀ, ਗਵਾਹੀ ਹੋਵੇ ਸਿਧਾਰਥ ਚਟੋਪਾਧਿਆਏ ਦੀ ਤੇ ਭਾਵੇਂ ਗਵਾਹੀ ਹੋਵੇ ਨਿਰੰਜਨ ਸਿੰਘ ਦੀ। ਮਾਮਲਾ ਪੰਜ ਸੌ ਚਾਲੀ ਕਰੋੜ ਦਾ ਨਹੀਂ, ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਮਾਮਲਾ ਹੈ ਸੱਤਾ ਤੇ ਪਿੰਦੀ ਦਾ, ਜਿਨ੍ਹਾਂ ਦੀ ਜਿਨ੍ਹਾਂ ਨੂੰ Bikramsinghmajithia ਆਪਣਾ ਜਿਗਰੀ ਯਾਰ, ਜਿਗਰ ਦਾ ਟੋਟਾ ਕਹਿੰਦੇ ਸੀ। ਇਹ ਬੋਨੀ ਅਜਨਾਲਾ ਨੇ ਇੱਕ ਠੋਕ ਕੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਬਿਆਨ ਦਿੱਤੇ ਨੇ। ਤਲਬੀਰ ਗਿੱਲ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ। ਉਹਨੇ ਕਿਹਾ, ਮੈਂ ਝੂਠ ਨੂੰ ਝੂਠ ਕਿਹਾ, ਸੱਚ ਨੂੰ ਸੱਚ ਕਿਹਾ, ਕਿਉਂਕਿ ਉਹਦੇ ਸਾਹਮਣੇ ਵੀ ਨਸ਼ਾ ਤਸਕਰੀ ਦੇ ਪੈਸਿਆਂ ਦਾ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ। ਸੱਤਾ ਤੇ ਪਿੰਦੀ ਜਿਹੜੇ ਕੈਨੇਡਾ ਦੇ ਵਿੱਚ ਨੇ, ਜਿਹੜੇ ਨਸ਼ਾ ਤਸਕਰ ਨੇ, ਕਿਉਂਕਿ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਕਹਿੰਦੇ ਨੇ ਕਿ ਸੱਤੇ ਦੀ ਜਿਹੜੀ ਭੈਣ ਦੀ ਮੈਰਿਜ ਹੋਈ, ਉਹਦੇ ਵਿੱਚ ਬੋਨੀ ਅਜਨਾਲਾ ਵੀ ਗਿਆ, ਉਹਦੇ ਵਿੱਚ ਬੰਟੀ ਰੋਮਾਣਾ ਵੀ ਗਿਆ, ਉਹਦੇ ਵਿੱਚ ਰੋਜੀ ਬਰਕੰਦੀ ਵੀ ਗਿਆ, ਉਹਦੇ ਵਿੱਚ ਜਿਹੜੇ Bikramsinghmajithia ਦੇ ਜਿਹੜੇ ਪੀਏ ਨੇ ਉਹ ਵੀ ਗਏ। ਯਾਨੀ ਕਿ ਜਿਹੜੇ ਇੰਟਰਨੈਸ਼ਨਲ ਨਸ਼ਾ ਤਸਕਰ ਸੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਉਹ ਨਸ਼ਾ ਤਸਕਰ ਇਹਨਾਂ ਦੇ ਚੌਪਰ ਯਾਨੀ ਕਿ ਜਹਾਜ਼ ਵੀ ਯੂਜ਼ ਕਰਦੇ ਸੀ, ਇਹਨਾਂ ਦੀਆਂ ਗੱਡੀਆਂ ਵੀ ਯੂਜ਼ ਕਰਦੇ ਸੀ, ਇਹਨਾਂ ਦੀਆਂ ਕੋਠੀਆਂ ਵੀ ਯੂਜ਼ ਕਰਦੇ ਸੀ ਅਤੇ ਇਹਨਾਂ ਦੇ ਘਰੇ ਬੈਠ ਕੇ ਉਹਨਾਂ ਦੀ ਆਓ ਭਗਤ ਹੁੰਦੀ ਸੀ ਅਤੇ ਵਿਆਹ ਸ਼ਾਦੀਆਂ ਦੇ ਵਿੱਚ ਇੱਕ ਦੂਜੇ ਨੂੰ ਕਰੋੜਾਂ ਰੁਪਏ ਦੇ ਗਿਫਟ ਦਿੱਤੇ ਜਾਂਦੇ ਸੀ।
ਯਾਨੀ ਕਿ ਹੁਣ ਪੰਜਾਬ ਦੇ ਜਿੰਨੇ ਵੀ ਲੋਕ ਨੇ, ਸਾਰੇ ਇਹ ਗੱਲ ਕਹਿ ਰਹੇ ਨੇ ਕਿ Bikramsinghmajithia ਨਸ਼ਾ ਤਸਕਰ ਦਾ ਵੱਡਾ ਸਰਗਨਾ ਹੈ, ਇਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਆਮਦਨ ਨਾਲੋਂ ਵੱਧ ਇਸ ਨੇ ਜਾਇਦਾਦ ਰੱਖੀ ਹੋਈ ਹੈ ਅਤੇ ਉਹ ਜਾਇਦਾਦ ਬਣਾਈ ਕਿਵੇਂ, ਉਸ ਦੇ ਵਿੱਚ ਐਨਡੀਪੀਐਸ ਦੀ ਕਾਰਵਾਈ ਵੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ। ਬੋਨੀ ਅਜਨਾਲਾ, ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਚੰਨੀ ਸਾਹਿਬ ਨੇ, ਉਹ ਵੀ ਕਹਿ ਦਿੰਦੇ ਨੇ ਮੈਂ ਚੌਵੀ ਘੰਟੇ, ਮੈਂ ਚੌਵੀ ਆਵਰ ਰੈਡੀ ਹਾਂ, ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਨੂੰ ਭਗਵੰਤ ਮਾਨ ਨੂੰ ਮੇਰੀ ਹੈਲਪ ਚਾਹੀਦੀ ਹੈ, ਮੇਰੀ ਗਵਾਹੀ ਦੀ ਲੋੜ ਚਾਹੀਦੀ ਹੈ, ਮੇਰੇ ਦਸਤਾ ਮੇਰੇ ਕੋਲ ਜਿਹੜੇ ਦਸਤਾਵੇਜ਼ ਨੇ, ਡਾਕੂਮੈਂਟ ਨੇ, ਉਹ ਚਾਹੀਦੇ ਨੇ ਤੇ ਮੈਂ ਮੁਹੱਈਆ ਕਰਵਾਵਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਾਰਾ ਕੁਝ ਨਜਾਇਜ਼ ਹੈ, ਇਹ ਸਾਰਾ ਕੁਝ ਧੱਕਾ ਹੈ। ਭਾਈ ਤੁਹਾਡੀ ਉਦੋਂ ਤੂਤੀ ਬੋਲਦੀ ਸੀ, ਕਿਉਂਕਿ ਬੋਨੀ ਅਜਨਾਲਾ ਦਾ ਵੱਡਾ ਬਿਆਨ ਹੈ। ਬੋਨੀ ਅਜਨਾਲਾ ਨੇ ਕਿਹਾ ਕਿ ਜਦੋਂ ਮੈਂ ਵਿਧਾਇਕ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਮੈਂ ਚਿੱਠੀ ਲਿਖੀ ਸੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਭਾਈ ਆਪਣੇ ਬੰਦਿਆਂ ਵੱਲੋਂ ਨਸ਼ਾ ਵੱਡੇ ਪੱਧਰ ਤੇ ਵੇਚਿਆ ਜਾ ਰਿਹਾ ਹੈ। ਨਾਮ ਦਾ ਵੀ ਜ਼ਿਕਰ ਕੀਤਾ, ਲੇਕਿਨ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਗੌਰ ਨਹੀਂ ਕੀਤਾ, ਨਾ ਸੁਖਬੀਰ ਸਿੰਘ ਬਾਦਲ ਨੇ, ਨਾ ਬੀਬਾ ਹਰਸਿਮਰਤ ਕੌਰ ਬਾਦਲ ਨੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆਏ, ਉਹ ਵੀ ਸਾਰੀਆਂ ਫਾਈਲਾਂ ਉੱਪਰ ਬੈਠ ਗਏ। ਯਾਨੀ ਕਿ ਸਾਰਾ ਕੁਝ ਇਹ ਪ੍ਰੀ ਪਲਾਨਡ ਹੋਇਆ। ਯਾਨੀ ਕਿ ਪੰਜ ਸੌ ਚਾਲੀ ਕਰੋੜ ਰੁਪਏ ਨਹੀਂ, ਉਸ ਦੇ ਵਿੱਚ ਸਤਾਰਾਂ ਹੋਰ ਵੀ ਲੋਕ ਇਨਵੋਲਵ ਨੇ ਸੱਤਾ ਪਿੰਦੀ, ਉਹਦੇ ਵਿੱਚ ਭੋਲਾ ਵੀ ਹੈ, ਜਗਦੀਸ਼ ਭੋਲਾ, ਜਿਨ੍ਹਾਂ ਨੂੰ ਜ਼ਮਾਨਤ ਮਿਲੀ ਹੈ ਪਿਛਲੇ ਦਿਨਾਂ ਦੇ ਵਿੱਚ। ਯਾਨੀ ਕਿ ਇਹ ਡਰੱਗ ਦਾ ਜਿਹੜਾ ਰੈਕਟ ਹੈ, ਬੜੇ ਵੱਡੇ ਪੈਮਾਨੇ ਤੇ ਚਲਾਇਆ ਜਾ ਰਿਹਾ ਸੀ। ਜਿਸ ਤਰ੍ਹਾਂ ਨਿਰੰਜਨ ਸਿੰਘ ਨੇ ਕਿਹਾ, ਜਿਸ ਤਰ੍ਹਾਂ ਸਿਧਾਰਥ ਚਟੋਪਾਧਿਆਏ ਨੇ ਕਿਹਾ, ਭਾਈ ਇਹਨਾਂ ਵੱਲੋਂ ਨਸ਼ਾ ਲੈ ਕੇ ਹਥਿਆਰ ਵੀ ਸਪਲਾਈ ਕੀਤੇ ਜਾਂਦੇ ਸੀ, ਸਾਈਪਰਸ ਪੈਸਾ ਭੇਜਿਆ ਜਾਂਦਾ ਸੀ, ਕੈਨੇਡਾ ਪੈਸਾ ਭੇਜਿਆ ਜਾਂਦਾ ਸੀ, ਫਿਰ ਬਾਅਦ ਵਿੱਚ ਇੰਡੀਆ ਚ ਲਿਆ ਕੇ ਉਸ ਨੂੰ ਅਵੋਇਡ ਕਰ ਲਿਆ ਜਾਂਦਾ ਸੀ, ਕਿਉਂਕਿ ਦਸ ਦੇ ਦਸ ਸਾਲ ਲਗਾਤਾਰ ਅਜੇ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਪੁੱਛਣ ਵਾਲਾ ਕੋਈ ਨਹੀਂ। ਹੁਣ ਅਸੀਂ ਮੈਂ Bikramsinghmajithia ਦੀ ਅਸੀਂ ਖਿਲਾਫੀਅਤ ਨਹੀਂ ਕਰਦੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਅਸੀਂ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਾਂਗੇ। ਲੇਕਿਨ ਪੰਜਾਬ ਦੇ ਕਿਸੇ ਵੀ ਭੈਣ ਦੇ ਕੋਲੋਂ, ਕਿਸੇ ਵੀ ਬਜ਼ੁਰਗ ਦੇ ਕੋਲੋਂ, ਕਿਸੇ ਵੀ ਲੜਕੇ ਦੇ ਕੋਲੋਂ ਪੁੱਛ ਲਓ, ਉਹ ਕਹਿੰਦੇ ਨੇ ਕਿ ਮੇਨ ਨਸ਼ਾ ਤਸਕਰ ਜੇਕਰ ਚਿੱਟਾ ਲਿਆਂਦਾ ਗਿਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਅਤੇ ਉਸ ਨੂੰ ਲਿਆਉਣ ਵਾਲੇ ਨੇ ਮਜੀਠੀਆ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਕਹਿ ਰਹੇ ਨੇ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਯੂ ਟਰਨ ਲੈਣਗੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਯੂ ਟਰਨ ਨਹੀਂ ਲੈਣਗੇ, ਕਿਉਂਕਿ ਸੱਤਾ ਪਿੰਦੀ ਤੱਕ ਗੱਲ ਪਹੁੰਚ ਗਈ ਹੈ। ਸਾਰੀਆਂ ਫਾਈਲਾਂ ਖੋਲ੍ਹੀਆਂ ਜਾ ਰਹੀਆਂ ਨੇ, ਸਾਰੇ ਦਸਤਾਵੇਜ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਮੈਂ ਪੱਕੇ ਹੱਥ ਪਾਏ ਨੇ, ਜੋ ਵੀ ਕੰਮ ਕੀਤਾ ਹੈ ਮੈਂ ਪੱਕਾ ਕੀਤਾ ਹੈ, ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ Bikramsinghmajithia ਦੇ ਵੱਡੇ ਖੁਲਾਸੇ ਹੋਣਗੇ। ਧੰਨਵਾਦ।